ਫੁੱਟ ਨੇ ਹੀ ਵੱਡਾ ਨੁਕਸਾਨ ਕੀਤਾ। ਕਿਸਾਨ ਵੱਡੀ ਤਾਕਤ, ਕੋਈ ਵੀ ਜਥੇਬੰਦੀ ਉਹ ਸਟੇਟ ਤੋਂ ਵੱਡੀ ਨਹੀਂ ਹੋ ਸਕਦੀ। ਤੇ ਜਦੋਂ ਲੋਕ ਵੱਖ-ਵੱਖ ਜਥੇਬੰਦੀਆਂ ਇਕੱਠੀਆਂ ਹੋ ਕੇ ਲੋਕ ਲਹਿਰ ਬਣ ਜਾਂਦੀ, ਲੋਕ ਲਹਿਰ ਹਮੇਸ਼ਾ ਸਰਕਾਰ ਤੋਂ ਵੱਡੀ ਹੁੰਦੀ। ਜਦੋਂ ਲੋਕ ਲਹਿਰ ਸੀ, ਉਦੋਂ ਹੀ ਸਰਕਾਰ ਦੇ ਉੱਤੋਂ ਦੀ ਸੀ। ਜਦੋਂ ਡੱਲੇਵਾਲ ਸਾਹਿਬ ਨੇ ਫੁੱਟ ਪਾ ਕੇ ਵੱਖਰਾ ਮੋਰਚਾ ਬਣਾਇਆ, ਫੁੱਟ ਪਾ ਕੇ ਵੱਖਰਾ ਮੋਰਚਾ ਲਾਇਆ, ਉਹਦਾ ਉਹ ਕਾਰਨ ਬਣਿਆ। ਔਰ ਜਦੋਂ ਏਕਤਾ ਦਾ ਪ੍ਰੋਸੈਸ ਚਲਾਇਆ ਗਿਆ, ਉਹ ਵੀ ਐਸਕੇਐਮ ਵੱਲੋਂ ਚਲਾਇਆ ਗਿਆ, ਜਦ ਕਿ ਐਸਕੇਐਮ ਇੱਕ ਵੱਡਾ ਫੋਰਮ ਸੀ, ਉਹਦੇ ਵੱਲੋਂ ਚਲਾਇਆ ਗਿਆ ਤੇ ਇਹਨਾਂ ਨੇ ਤਰ੍ਹਾਂ ਤਰ੍ਹਾਂ ਦੇ ਸਵਾਲ ਉਠਾਏ। ਫਿਰ ਆਖਰ ਨੂੰ ਸੰਯੁਕਤ ਕਿਸਾਨ ਮੋਰਚਾ ਜਿਹੜਾ ਮੋਗੇ ਰੈਲੀ ਦੇ ਵਿੱਚ ਵੱਡਾ ਹਜ਼ਾਰਾਂ ਲੱਖਾਂ ਦੇ ਇਕੱਠ 'ਚ ਮਤਾ ਪਾ ਕੇ ਅਸੀਂ ਚਲੇ ਗਏ ਸਾਰੇ। ਅਸੀਂ ਜਾ ਕੇ ਖਨੌਰੀ ਮੋਰਚੇ ਦੇ ਡੱਲੇਵਾਲ ਸਾਹਿਬ ਦੇ ਪੈਰ ਫੜ ਲਏ ਵੀ ਡੱਲੇਵਾਲ ਸਾਹਿਬ, ਆਹ ਲੋਕਾਂ ਦੀ ਭਾਵਨਾ ਹੈ, ਅਸੀਂ ਹੁਣ ਤੁਹਾਡੇ ਕੋਲੇ ਆ ਗਏ ਹਾਂ ਚੱਲ ਕੇ, ਤੁਸੀਂ ਸਾਡੀ ਬੇਨਤੀ ਮੰਨੋ, ਭੁੱਖ ਹੜਤਾਲ ਛੱਡੋ ਤੇ ਆਪਾਂ ਇਕੱਠੇ ਹੋ ਕੇ ਸਰਕਾਰ ਖਿਲਾਫ ਲੜਾਈ ਲੜੀਏ। ਪਰ ਉਹਨੂੰ ਜਿਹੜੇ ਉਹ ਸੰਦੇਸ਼ ਸੀਗਾ ਲੋਕਾਂ ਦਾ, ਉਹਨੂੰ ਵੀ ਤਾਰਪੀਡੋ ਕਰਤਾ। ਸੋ ਇਹ ਗੱਲ ਠੀਕ ਹੈ ਕਿ ਈਗੋ ਨੇ ਜਿਹੜਾ ਮੋਰਚੇ ਦਫਾੜ ਕੀਤਾ, ਈਗੋ ਨੇ ਹੀ ਜਿਹੜਾ ਕਿਸਾਨਾਂ ਦਾ ਲਹਿਰ ਦਾ ਜਿਹੜਾ ਸੱਤਿਆਨਾਸ਼ ਕੀਤਾ। ਸੋ ਇਹ ਸਪਸ਼ਟ ਸਾਨੂੰ ਕਰਨਾ ਚਾਹੀਦਾ ਵੀ ਈਗੋ ਹੈ ਕੀ। ਸੰਯੁਕਤ ਕਿਸਾਨ ਮੋਰਚੇ ਨੇ ਜਾ ਕੇ ਪੈਰ ਫੜ ਲਏ ਖਨੌਰੀ ਬਾਰਡਰ ਤੇ, ਤਾਂ ਇਹ ਸਪਸ਼ਟ ਹੈ ਵੀ ਗੈਰ ਰਾਜਨੀਤਿਕ ਮੋਰਚੇ ਦੇ ਜਿਹੜੇ ਆਗੂ ਜਗਜੀਤ ਸਿੰਘ ਡੱਲੇਵਾਲ ਹੈ ਤੇ ਕਾਕਾ ਸਿੰਘ ਕੋਟਲਾ ਤੇ ਅਭਿਮਨਿਊ ਕੋਹਾੜ ਵਰਗੇ, ਜਿਹੜੇ ਨਾ ਤਿੰਨਾਂ ਚੋਂ ਨਾ 13 ਚੋਂ, ਜਿਹੜੇ ਹਰਿਆਣੇ ਦੇ ਲੀਡਰ ਹੋ ਕੇ ਆ ਕੇ ਪੰਜਾਬ ਤੇ ਹੁਕਮ ਚਲਾ ਰਹੇ ਆ, ਇਹਨਾਂ ਲੋਕਾਂ ਦੀ ਈਗੋ ਨੇ ਹੀ ਮੋਰਚਾ ਅੱਡ ਕੀਤਾ। ਇਹਨਾਂ ਲੋਕਾਂ ਦੇ ਹੰਕਾਰ ਨੇ ਫੜ ਕੇ ਕਿਸਾਨਾਂ ਦਾ ਜਿਹੜਾ ਬਣੀ ਬਣਾਈ ਸਾਰੀ ਇੱਕ ਤਾਕਤ ਸੀ, ਉਹਨੂੰ ਚਕਨਾਚੂਰ ਕਰ ਦਿੱਤਾ।